ਥੋੜੇ ਟਾਈਮ ਵਾਸਤੇ ਬਲਦੀ ਆ।
ਅੰਕਲ ਛੇੜਨਾ ਮਾੜਾ ਜਿਹਾ।
ਉਹ ਨਹੀਂ, ਉਹ ਛੇੜਿਓ ਨਾ।
ਛੇੜਿਓ ਨਾ ਬਾਈ, ਛੇੜਖਾਨੀ ਨਹੀਂ ਕਰਨੀ ਹੈਗੀ। ਜੇ ਬਲਦੀ ਲਿਆ ਪੱਠੀ ਤਾਂ। ਹਾਂ ਲਓ ਜੀ ਬਾਈ, jaanmahal ਬਾਈ ਵਾਲੀ ਮੋਟਰ ਤੇ ਗੱਡੀ ਲੈ ਕੇ ਆਏ ਆ। ਇੱਥੇ ਪਹਿਲਾਂ ਹੀ ਬਾਬੇ ਪਹੁੰਚੇ ਵੇ। ਹਾਂ, ਕਿਹੜੇ ਬਾਬੇ ਪਹੁੰਚੇ ਵੇ? ਜੱਗੇ ਨਾ ਹੀ। ਦੇਖੋ ਬਾਈ, ਟਰੱਕ ਖਰਾਬ ਹੋ ਗਿਆ। ਆਹ ਕੰਮ ਵੀ ਕਰਨੇ ਪੈ ਜਾਂਦੇ ਆ। ਲਾਈਟਾਂ ਦੇ ਗੱਭੇ ਟਰੱਕ ਖਰਾਬ ਹੋ ਗਿਆ। ਆਹ ਕੰਮ ਵੀ ਕਰਨੇ ਪੈ ਜਾਂਦੇ ਆ। ਲਓ ਜੀ ਬਾਈ, ਠੰਡ ਦਾ ਕਹਿਰ ਜਾਰੀ ਹੈ। ਤੜਕੇ ਤੜਕੇ ਹੀ ਪੱਠਾ ਬਾਲ ਲਿਆ। ਜੱਗੇ ਨਹੀਂ ਠੰਡ ਮੰਨਦਾ
ਨਾ, ਇਹਨਾਂ ਨੇ ਬਾਲਿਆ ਵਾ ਤਾਂ ਬੈਠ ਗਿਆ।
ਹੱਥ ਤਾਂ ਦਿਖਾ ਆਪਣੇ, ਮੰਨਦਾ ਹੀ ਇਹ, ਦਸਤਾਨੇ ਤੈਂ ਪਾਏ ਪਏ ਆ।
ਉਹ ਸਾਜਰਾ ਫਿਰ
ਹਾਂ ਦੇਖੋ ਬਾਈ, ਬਾਈ ਠੰਡ ਹੈਗੀ ਆ।
ਤਾਂ ਹੀ ਕੰਮ ਚੱਲਣਾ ਵੀਰੇ। ਫੁੱਲ ਆ ਵੀਰੇ ਠੰਡ ਫੁੱਲ।
ਆ ਦੇਖ ਲਓ ਬਾਈ, ਬਾਕੀ ਤੁਸੀਂ ਆਹ ਸਾਈਡ ਨੂੰ ਦੇਖ ਸਕਦੇ ਆ ਮੌਸਮ।
ਦੁੱਲਾ ਭਖਿਆ ਵਾ ਸਾਜਰੇ।
ਦੁੱਲਾ ਭਖਿਆ ਵਾ ਉਧਰ। ਤੜਕੇ ਚੱਲ ਪੈਂਦਾ ਬਾਈ ਇਹਨਾਂ ਦਾ ਵੀ ਕੰਮ ਵੈਲਡਿੰਗ ਦਾ। ਲਓ ਜੀ ਬਾਈ, ਨਵੇਂ ਗੀਜ਼ਰ ਕੇ ਹੋ ਗਿਆ ਧੋਖਾ। ਨਵਾਂ ਹੀ ਲਿਆਂਦਾ ਵਾ, ਖਰਾਬ ਹੋ ਗਿਆ। ਮਾੜੀ ਕਿਸਮਤ। ਜੱਗੇ ਹਾਂ ਹਾਂ
amana ਕਹਿੰਦਾ ਉਹ ਕਹਿੰਦੇ ਆ ਵੀ ਟਾਈਮਰ ਚੇਂਜ ਕਰ ਜਾਂਦੇ ਆ ਘਰੇ ਆ ਕੇ। ਮੈਂ 3500 ਦਿੱਤਾ, ਉਈਓ ਕਾਹਤੇ ਖੜਾ ਲਈਏ ਇਹਨੂੰ।
ਹਾਂ ਹਾਂ, ਨਵਾਂ ਮੋੜ ਕੇ ਆਉਣਾ ਏ।
ਮੋੜ ਕੇ ਨਵਾਂ ਲੈਣਾ, ਨਵਾਂ ਹੀ।
ਨਵਾਂ ਹੀ ਨਹੀਂ ਚੱਲਿਆ ਯਾਰ, ਗੀਜ਼ਰ ਧੋਖਾ ਦੇ ਗਿਆ।
ਆ ਜਾਣਾ ਤਾਂ ਕਿ ਸਾਲਾ ਜੇ ਇੰਨੀ ਛੇਤੀ ਕਿਤੇ ਲੁੱਟ ਪਏਗੀ।
ਪਾਸ ਆ ਬਾਈ,
ਹਾਂ
ਬਦਲ ਕੇ ਲਾਇਆ। ਠੀਕ ਇਹ ਤੇ ਉਦਾਂ ਲਾਈਟ ਨਹੀਂ ਨਾ ਬਲਦੀ ਚ ਬਲ।
ਬੜੀ ਆ ਜੇ ਗਏ ਇੱਧਰ ਤੇ ਪਾਣੀ ਛੱਡੇ ਨਾ ਜਾਂ ਬੜੀ ਪਾਣੀ ਬੰਦ ਕਰਕੇ ਦੁਬਾਰਾ ਛੱਡ ਕੇ ਦੇ।
ਥੋੜੇ ਟਾਈਮ ਵਾਸਤੇ ਬਲਦੀ ਆ।
ਅੰਕਲ ਛੇੜਨਾ ਮਾੜਾ ਜਿਹਾ।
ਉਹ ਨਹੀਂ, ਉਹ ਛੇੜਿਓ ਨਾ।
ਛੇੜਿਓ ਨਾ ਬਾਈ, ਛੇੜਖਾਨੀ ਨਹੀਂ ਕਰਨੀ ਹੈਗੀ। ਜੇ ਬਲਦੀ ਲਿਆ ਪੱਠੀ ਤਾਂ। ਹਾਂ
ਉਹ ਫਰਕ ਆ, ਬਾਲਦੀ ਨਹੀਂ, ਮੰਨ ਲਓ ਗੱਲ।
ਬਲਦੀ ਹੈ। ਅੰਕਲ ਨੇੜੇ ਆ ਕੇ ਦੇਖ, ਪਾਣੀ ਨੂੰ ਟੂਟੀ ਨੂੰ ਹੱਥ ਲਾ ਕੇ ਪੈਪ। ਹਾਂ ਜਗੇ।
ਆਉਂਦਾ ਕਰ ਮੈਂ
ਬਸ ਠੀਕ ਆ ਬਾਈ, ਇੰਨੇ ਕਾ ਸਰ ਜਾਣਾ ਸਾਡਾ ਆ, ਇੰਨੇ ਕਾ ਸਰ ਜਾਣਾ, ਬਹੁਤ ਵਧੀਆ ਬਸ।
ਦੇਖੋ ਬਾਈ, ਟਰੱਕ ਖਰਾਬ ਹੋ ਗਿਆ। ਆਹ ਕੰਮ ਵੀ ਕਰਨੇ ਪੈ ਜਾਂਦੇ ਆ। ਲਾਈਟਾਂ ਦੇ ਗੱਭੇ ਟਰੱਕ ਖਰਾਬ ਹੋ ਗਿਆ। ਆਹ ਕੰਮ ਵੀ ਕਰਨੇ ਪੈ ਜਾਂਦੇ ਆ। ਲਓ ਜੀ ਬਾਈ, jaanmahal ਬਾਈ ਵਾਲੀ ਮੋਟਰ ਤੇ ਗੱਡੀ ਲੈ ਕੇ ਆਏ ਆ। ਇੱਥੇ ਪਹਿਲਾਂ ਹੀ ਬਾਬੇ ਪਹੁੰਚੇ ਵੇ। ਹਾਂ, ਕਿਹੜੇ ਬਾਬੇ ਪਹੁੰਚੇ ਵੇ? ਜੱਗੇ ਨਾ ਹੀ।
ਬਾਈ ਦਾ ਫੋਨ ਆਇਆ, ਕਹਿੰਦਾ ਮਿੱਟੀ ਖਿੱਚ ਕੇ ਜਾਈਂ।
ਅੱਛਾ ਜੱਗੇ, ਤੈਨੂੰ ਆਦਤ ਤਾਰੇ ਚੜ ਕੇ ਤਾਰੇ ਮਾੜੇ ਦਿਖੇ ਤੇ ਆਉਣ ਦੀ।
ਹਾਂ, 2 ਘੰਟੇ ਖੜਾ ਰਿਹਾ ਪਹਿਲਾਂ ਮੈਂ, ਆ ਕੇ ਲਾਈਟਾਂ ਪਰ ਆ ਕੇ 5 ਮਿੰਟ ਆ ਕੇ ਫਿਰ ਮੈਂ ਲੱਗੇ ਗਿਆ।
ਲੈ ਉਹ ਲੈ ਪਤਾ ਦਿਨ ਮਾ ਜਵੇ।
ਫਿਰ ਮੈਂ ਬਾਈ ਨੂੰ ਵੀਡੀਓ ਕਾਲ ਲਾਈ, ਉਹ ਕਹਿੰਦਾ ਉਧਰ ਨਹੀਂ ਖਿੱਚਣੀ।
ਹਾਂ
ਪਹਿਲਾਂ ਮੈਂ ਉਹ ਖਿੱਚਣ ਲੱਗਾ ਬੜੇ ਕਿਆਰੇ ਜਨੂੰ ਬਾਹਰ, ਕਹਿੰਦਾ ਵੀਡੀਓ ਕਾਲ ਨਹੀਂ ਚੱਕ ਹੁੰਦੀ ਬਾਈ ਜਾ ਟਿੱਕ।
ਬਾਈ ਦਾ ਬਾਹਰ ਹੈ, ਨੈਟਵਰਕ ਦਿਮਾਗ ਹੈਗਾ ਇਹ।
ਫਿਰ ਉਹ ਕਹਿੰਦਾ ਵੀ ਗੋਲ ਗੋਲੇ ਆਲੇ ਦੁਆਲੇ ਵਿਛਾਉਣੇ। ਫਿਰ ਮੈਂ ਲੱਗ ਗਿਆ, ਨਹੀਂ ਮੈਂ ਦੇਖੀ ਜਾਂਦਾ ਕਿਆ ਕਰਨਾ।
ਤੈਨੂੰ ਸਾਰਾ ਪਤਾ ਏ, ਤੂੰ ਉਰੇ ਏਰੀਆ ਦਾ ਭੇਤੀ ਹੈ ਨਾਲੇ। ਆ ਬਾਈ ਲਾਗ ਬਾਸ ਕੋਈ ਏਰੀਆ ਨਹੀਂ ਛੱਡਦਾ। ਨਾਲੇ ਇੱਥੇ ਵੀ ਕਣਕ ਤੁਸੀਂ ਬੀਜ ਕੇ ਗਿਆ ਲਾਗ ਮੀਂਹ ਚ ਹੋ ਗਈ ਪਰ ਹਨਾ।
ਮੈਂ ਹੀ ਬੀਜੀ, ਮੈਂ ਕਰਾਂ ਦੀ ਇੱਕ ਦਿਨ ਪਹਿਲਾਂ ਬੀਜੀ ਦੀ ਇਹ।
ਜੱਗੇ ਐਂ ਕਰ ਹੁਣ।
ਹੁਣ ਤੂੰ ਗੱਡੀ ਦੀ ਕਰ ਲੈ ਪਾਲਟੀ, ਸ਼ਗਨ ਢਾਬੇ ਚੱਲ।
ਲੈ ਮੈਂ ਤੈਨੂੰ ਕਹਿਣ ਲੱਗਾ ਪਾਰਟੀ ਕਰ ਲੈ।
ਕਿਆ ਕਰ ਪੈਸੇ ਦੀ ਪਾਲਟੀ ਕਰਨੀ? ਮੈਂ ਤਾਂ ਮਿੱਟੀ ਖਿੱਚਣ ਆਇਆ, ਗੱਡੀ ਤੂੰ ਲੈ ਕੇ ਆਇਆ।
ਹਾਂ, 13ਵੇਂ ਮਹੀਨੇ ਤੈਨੂੰ ਕੰਮ ਮਿਲ ਗਿਆ।
ਨਹੀਂ ਨਹੀਂ, ਮੈਂ ਕਿਹਾ ਫੜਾ ਦੁੱਬ ਦਈਏ ਇਹਨੂੰ ਤੋੜੀ ਤੋੜੀ ਮਾੜੀ ਜੀ ਭੈਣ ਤੇ ਉਦਣ ਦੀ ਗੱਡੀ ਅੱਜ ਦਿਖਾਈ ਇਹਨੂੰ ਮੈਨੂੰ। ਲਿਆ ਲਿਆ ਤੋੜ ਕੇ ਦਈਏ ਇਹਨੂੰ।
ਉਹ ਪਤਾ ਕਿਆ ਗੱਲ ਹੈ, ਇੱਕ ਇਨਵੇਟਰ ਦਾ ਪਾਣੀ ਚਲੇ ਗਿਆ ਉਹਨਾਂ ਦੇ, ਇੱਕ ਹੋਰ ਕੰਮ ਤਾਂ।
ਹਾਂ ਹਾਂ, ਉਹ ਭਾਰੀ ਵੀ ਤਾਂ ਬਾਈ ਮੋਟਰਸਾਈਕਲ ਆਉਣਾ ਵੀ ਨਹੀਂ ਤੇਰੇ ਕੋਲ।
ਲੈ ਉਹ ਨਹੀਂ, ਮੈਂ ਕਿਹਾ ਕਹਿੰਦਾ ਚੱਲ ਗੱਡੀ ਬਚਾ ਲੈ।
ਹਾਂ
ਮੈਂ ਕਿਹਾ ਮੰਨ ਲੈਂਦੇ ਭਾਈ ਤੇਰੀ ਵੀ ਕਿ ਨਹੀਂ।
ਚੱਲ
ਕਦੇ ਕਦੇ ਤਾਂ ਕੱਢਣੀ ਚਾਹੀਦੀ ਆ। ਮੈਂ ਕਹਿੰਦੇ ਜੱਗੇ ਨਹੀਂ ਤਾਂ ਕਹਿੰਦੇ ਇੰਜਣ ਦੇ ਨਾੜਾ ਜਾਮ ਹੋ ਜਾਂਦੇ ਇੱਕ।
ਠੰਡ ਬਹੁਤ ਯਾਰ ਇਹਨੂੰ ਬਾਈ ਮੈਨੂੰ ਤਾਂ ਬਿਠਾ ਲਿਆ ਨੀ ਜਿੱਦਣ ਦੀ ਲਿਆਂਦੀ ਆ। ਬਾਕੀ ਤੁਸੀਂ ਦੱਸ ਦਿਓ ਮੈਂ ਕਦ ਕੱਢੀ ਆ, ਮੈਂ ਕਦ ਕੱਢੀ ਆ?
ਬਹਿ ਜਾ, ਟਰੈਕਟਰ ਛੱਡ ਦੇ ਬਾਈ, ਟਰੈਕਟਰ ਛੱਡ ਦੇ ਹੁਣ।
ਮੈਂ ਟਰੈਕਟਰ ਇਹਨਾਂ ਤੋਂ ਗੱਡੀ ਢਾਡੀ ਆਏ ਨਹੀਂ, ਗੱਡੀ ਕਿਤੇ ਜਾਊਗੀ ਹੋਰ।
ਤੂੰ ਆਇਆ, ਤੈਨੂੰ ਗੱਡੀ 'ਚ ਲੈ ਚੱਲਦਾ ਬਾਈ। ਮੈਂ ਆਏ ਜੱਗੇ, ਜੱਗੇ ਆਇਆ ਨਾ ਹਾਲੇ, ਮੈਂ ਕਹਿੰਦਾ ਭਰੋਸਾ ਨਹੀਂ ਕਿਤੇ ਚੜਾਈ ਵਾ ਪਿੱਛੇ ਨੂੰ ਨਾ ਭਜਾ ਲਵੇ
ਲੈ ਮੈਂ ਇੱਕ ਬਹਿ ਜਾ ਦੇਖ ਕੇ ਟਰੈਕਟਰ ਨਾ ਨਾ ਉਹ ਐਂ ਤਾਂ ਲੈ ਜਾਂਦਾ।
ਟਰੈਕਟਰ। ਤਾਂ ਟਰੈਕਟਰ ਦਾ ਤੈਨੂੰ ਕਹਿੰਦਾ ਰਿਸਕ। ਬਾਕੀ ਬਾਈ ਇਹਦਾ ਵੀ ਕੰਮ ਹੋ ਗਿਆ ਲੋਟ ਫੋਟ।
ਤੂੰ ਹੁਣ ਐਂ ਕਰ, ਸ਼ਾਮ ਦਾ ਟਾਈਮ ਆ, ਨਸ ਵੀ ਆ ਗਿਆ ਨਾ, ਸ਼ਗਨ ਢਾਬੇ ਚੱਲਦੇ ਆ।
ਹਾਂ ਨਾ ਬਾਈ, ਢਾਬੇ ਢੁੱਬੇ ਨਹੀਂ ਜਾਣਾ।
ਲੈ ਹੈ ਮੈਂ ਕਿਹਾ
ਜੇਬ ਖਾਲੀ, ਜੇਬ ਖਾਲੀ, ਚੈੱਕ ਕਰ ਲਾ ਜਾਰੇ
ਨਾ ਨਾ, ਪਾਲਟੀ ਤਾਂ ਕਰਨੀ ਆ ਗੱਡੀ ਦੀ, ਪਾਲਟੀ ਤਾਂ ਤੇ ਲੈਣੀ ਆ, ਜਦ ਮਰਜੀ ਡਿੱਕੇ ਆ ਜੀ। ਨਹੀਂ ਸਾਲੇ ਝਰੀਟਾਂ ਪਾ ਦੂੰ ਪਾਲਟੀ ਦੇ ਮੁੱਲ ਦੀਆਂ, ਫੇਰ ਪੇਂਟ ਕਰਾਉਂਦਾ ਫਿਰੀ ਜਾਏ।
ਬਾਈ। 11 ਪਾਲਟੀਆਂ ਹੋਈਆਂ ਪਏ ਇਹਦੇ ਕੰਨੀ।
ਲੈ ਕੋਈ ਜਿਵੇਂ 11 ਪਾਲਟੀਆਂ ਮੈਂ ਲਿਆਂਦਾ ਜਹਾਜ਼।
ਅੱਜ ਗੀਜ਼ਰ ਲਿਆਇਆ, ਗੀਜ਼ਰ ਦੀ ਪਾਲਟੀ ਵੀ ਇਹਦੇ ਕੰਨੀ ਹੋਈ ਪਈ, ਚੱਲ ਪਿਆ।
ਗੀਜ਼ਰ ਕਿੱਥੇ ਚੱਲ ਪਿਆ? ਲੈ ਗੀਜ਼ਰ ਨੂੰ ਅੱਗ ਲਾਤੀ ਸਾਲੇ ਦੇ, ਬਾਛਲੇ ਦੀ ਪਾਈ ਗੈਸ ਵਾਲੀ, ਫੇਰ ਭਜਾਵੇ ਦੋ ਹੱਥਾਂ ਨਾਲ।
ਉਹ ਮੈਂ ਗੀਜ਼ਰ ਨੂੰ ਅੱਗ ਲੱਗ ਗਈ ਤੀ ਬਾਈ। ਮੇਤੇ ਗਲਤੀ ਗੱਲ ਬਾਸ਼ਲੀ ਪਈ ਹੈਗੀ, ਜੱਗੇ ਦੀ ਗਲਤੀ ਨੇ ਬਾਸ਼ਾ ਨੇੜੇ ਨਹੀਂ ਰੱਖੀ ਹੈਗੀ।
ਮੈਂ ਹਾਈ ਨਹੀਂ ਤਾਂ ਉੱਥੇ ਤੁਸੀਂ ਨਾਲ ਹੀ ਮੇਰੇ ਆਉਂਦੇ ਨੂੰ ਕੱਸਤੀ, ਫੇਰ ਮੇਰਾ ਕਿਆ ਕਸੂਰ ਆ?
ਹਾਂ ਬਾਈ, ਗੀਜ਼ਰ ਜਾਂ ਚਲਾਵੇ ਉੱਪਰ ਤੇ ਲਾਟਾ ਪਵੇ ਉਰੇ ਪਾਸੇ, ਪਾਣੀ ਕੱਢੇ ਨਾ ਅੱਗ ਕੱਢੇ।
ਗੀਜ਼ਰ ਨੂੰ ਅੱਗ ਲੱਗੀ ਸੀ।
ਗੀਜ਼ਰ ਨੂੰ ਅੱਗ ਲੱਗ ਗਈ ਸੀ।
ਹਾਂ ਹਾਂ, ਜਾਨੂੰ ਰੈਗੂਲੇਟਰ ਬੰਦ ਕਰਿਆ, ਜਾਨੂੰ ਭੈਣ ਚੋ ਕਾਲਾ ਜਿਹਾ ਕਰਤਾ ਉਹ ਸਾਰਾ, ਫੇਰ ਕੱਪੜਿਆਂ ਨਾਲ ਸਾਫ਼ ਕਰੀਏ।
ਸਾਰਾ ਭੁਗਤਾ
ਇਹੋ ਜਿਹੇ ਕੰਮ ਇਹਨਾਂ ਦੇ।
ਉਹਦਾ ਚੱਲਦਾ ਹੈ ਬਾਈ, ਸਾਡੇ ਪੁੱਠੇ ਕੰਮ ਆ, ਜਗਾੜੂ ਕੰਮ ਆ ਸਾਰੇ ਹੀ।
ਇੰਜੀਨੀਅਰ ਦੇਖ ਲੈ, ਗੀਜ਼ਰ ਫੂਕਤਾ ਤਾਂ ਊਂ ਤਾਂ ਚੱਲਦਾ ਹੁਣ
ਹੁਣ ਚੱਲਦਾ।
ਜੱਗੇ ਬਾਈ ਆ ਦੱਸ ਵੀ ਜਿਹੜਾ ਆਪਾਂ ਨੇ ਕਰਾਹ ਬਣਾਇਆ ਇਹ ਤਿਮਾ ਨਾਲ ਦੇ ਕਾਮਯਾਬ ਆ ਪੂਰਾ?
ਪੂਰਾ ਇੱਕ ਨੰਬਰ। ਪੂਰਾ
ਕਿੰਨਾ ਕਮਾਲ ਖਿੱਚਦਾ ਇਹ?
ਬਹੁਤ, ਇੱਕ ਵਾਰ ਚ ਰਹਿ ਜਾਂਦਾ ਅੱਧੀ ਟਰਾਲੀ।
ਟਰੈਕਟਰ ਨੂੰ ਫੜਦਾ?
ਹਾਂ, ਬੰਦ ਕਰਦਾ ਟਰੈਕਟਰ ਵੀ ਚੱਲਿਆ ਕਿੱਥੇ ਨੂੰ ਆ।
ਇਹ ਤਾਂ ਹੈ ਬਾਈ, ਕਿਉਂਕਿ ਬਾਈ ਜਿਹੜੇ ਧੀਮਾਨ ਵਾਲੇ ਵੀਰ ਆ ਇਹ ਵੀ ਚੰਗੀ ਤਰ੍ਹਾਂ ਦਿਖਾ ਨਹੀਂ ਹੋਇਆ। ਉਦਣ ਪਾਇਆ ਪਤਾ ਇਹ ਮਲਕੀਤ ਬਾਈ ਨੇ, ਜੱਗੇ ਨੇ ਤਾਂ ਮੈਂ ਕਹਿੰਦਾ ਪਹਿਲੀ ਵਾਰੇ ਪਾਇਆ ਅੱਜ ਆਪਣੇ ਟਰੈਕਟਰ ਮਗਰ।
ਹਾਂ ਹਾਂ ਹਾਂ, ਉਦੋਂ ਰਸਤਾ ਸਵਾਰਿਆ ਦਾ ਹਰਸ਼ਵੀਰ ਨੇ ਪਾਇਆ ਤਾ, ਅੱਜ ਮੈਂ ਪਾ ਕੇ ਲਿਆ।
ਹਾਂ ਹਾਂ, ਤੇ ਪਾਰਟੀ ਤਾਂ ਤੇਰੇ ਕੰਨੀ ਤਾਂ ਪਹਿਲੀ ਵਾਰ ਕਰਾਹ ਪਾਇਆ।
ਮੈਂ ਇੱਕ ਕੀ ਨਹੀਂ ਆ, ਮੈਂ ਇੱਕ ਕੀ ਨਹੀਂ ਬਾਈ, ਇਹਦੇ ਮਾਰਨਾ ਆਇਆ ਮੈਂ ਪਹਿਲੀ ਵਾਰ। ਉਹ ਵੀ ਮਿੱਟੀ ਖਣਾਈ ਆ ਇਹਦੀ ਸਾਰੀ, ਮੋਟਰ ਪਰ ਰਸਤਾ ਬੰਦ ਦਾ, ਢੇਰ ਢੇਰ ਲਾਏ ਪਏ ਤੇ।
ਹਾਂ, ਪਾਰਟੀ ਪੂਲਟੀ ਬਾਈ ਕਿਸੇ ਵੱਲ ਨਹੀਂ
ਸਿਰੇ ਤੱਕ ਲੈ ਜੀ ਕਰਦਾ,
ਹਾਂ
ਹੈਗੀ।
ਸਿਰੇ ਤੱਕ ਕਰਦਾ ਲੈ ਜੀ।
ਹਾਂ ਨਹੀਂ, ਪਹੀ ਖਰਾਬ ਹੋਣੀ, ਰਹਿਣ ਦੇ।
ਯਾਰ ਨਾ ਹੁਣ ਕਿਹੜਾ ਨਹੀਂ ਖੜਦਾ, ਕਿਹੜਾ।
ਨਹੀਂ ਜੱਗੇ, ਹੁਣ ਨਾਗ ਲਾ ਕੇ ਕਿਆ ਕਰਨਾ ਏ?
ਹਾਂ ਬਾਈ ਕਹਿੰਦਾ ਬਗਲ ਕਰਕੇ ਉਹ ਲਾਉਣਾ। ਹਾਂ
ਨਹੀਂ, ਜਿਹੜਾ ਰੋਟੀ ਪਾਣੀ ਖਾ ਲਿਆ ਫਿਰ ਭੱਜ ਕੇ ਗੇੜੇ ਦੇ ਕੇ ਹਜਮ ਕਰਕੇ ਜਾਇਆ ਕਰਨਾ।
ਪਤਾ ਨਹੀਂ ਕਿਆ ਕਰੇ ਕਰਨਾ ਉਰੇ, ਰੋਟੀ ਪਾਣੀ ਤਾਂ ਉਰੇ ਘੱਟੇ ਖਾਣਾ, ਦੂਆ ਸਮਾਨ ਨੀ ਚੱਲਦਾ ਉਰੇ।
ਜੱਗੇ ਛਤਰੀ ਦਾ ਕਿਆ ਕਰਨਾ ਫਿਰ?
ਛਤਰੀ ਦਾ ਲਾਉਣਾ ਪਹਿਲਾਂ ਕੱਲ੍ਹ ਨੂੰ ਜੌਂਡੀਅਰ ਲੈ ਕੇ ਜਾਣਾ ਇਹ ਬਾਈ ਕੋਲ।
ਪਹਿਲਾਂ ਜੌਂਡੀਅਰ ਤਿਆਰ ਕਰਾਉਣਾ ਕਿ ਇਹ ਫਿਰ ਕਿੱਥੇ ਜਾਣਾ ਉਹ? ਬਾਈ ਜੌਂਡੀਅਰ ਦਾ ਕੰਮ ਰਹਿੰਦਾ, ਛਤਰੀ ਦਾ ਉਹ ਲਾਉਣੀ ਉਹਨੂੰ ਕਿਆ ਐਂਗਲਾਂ ਜੀਆਂ, ਆਹੋ ਜਿਹੜੇ ਫੱਟੇ ਲੱਗਣੇ ਮੂਰੇ ਡੈਕ ਪਰ।
ਕਿਹੜੇ? ਹਾਂ, ਡੈਕੇ ਲਵਾਉਣਾ ਨੂੰ ਹੈ ਹੀ ਨਹੀਂ,
ਅੱਛਾ ਡੈਕ ਪਰ ਬਈ ਡੈਕ ਵੀ ਲਾਉਣਾ ਇੱਕ ਉਹਨੂੰ ਉਹ ਲਾਉਣੇ ਜਿਹੜੇ ਨਵੇਂ ਚੱਲੇ ਵੇ ਫਰੇਮਾਂ ਇਹ ਲਾਈਟਾਂ ਲੂਟਾਂ ਵਾਲੀਆਂ।
ਫਰੇਮਾਂ ਲਵਾਉਣੀਆਂ, ਬਕਸਾ ਨਵਾਂ ਲਵਾਉਣਾ ਉਹਨੂੰ ਵਧੀਆ।
ਤੇ ਬਾਰਵਾਂ ਉਹਨੇ ਜਾਣਾ ਫਿਰ ਜੱਗੇ ਬੌਸ ਕੋ ਗੇੜਾ ਮਰਾ ਕੇ ਲਿਆਉਣਾ ਉਹਨੂੰ। ਕਿੰਨੇ ਘੰਟੇ ਚਲਾਤਾ
ਹਾਂ, ਘੰਟਾ 1000 ਕੇ ਚੱਲ ਗਿਆ।
ਜਦ ਤੇ ਬਾਰਵਾਂ ਤਿਆਰ ਹੋਇਆ?
ਹਾਂ ਹਾਂ, ਕੋਈ ਵੀ ਨਹੀਂ, ਹੁਣ ਥੋੜੀ ਜਿਹੀ ਪਾਵਰ ਹੋਰ ਵਧਾ ਕੇ ਲਿਆਉਣੀ, ਜਦ ਬਾਈ ਨਾਲ ਇੰਨੀ ਗੱਲਬਾਤ ਨਹੀਂ ਸੀ, ਪਹਿਲੀ ਪਹਿਲੀ ਵਾਰ ਗਏ ਤੇ।
ਕੋਈ ਦਿੱਕਤ ਆਈ? ਹਾਂ, ਹਾਂ, ਇੰਨੀ ਪਾਵਰ ਤੇ ਦੱਸਤਾ ਕਿਆ ਕਰਾਉਣਾ, ਨੱਚਣਾ ਏ ਭੂਤ।
ਨਹੀਂ ਹੁਣ ਹੋਰ ਚੀਜ਼ ਬਣਾ ਕੇ ਲਿਆਉਣੀ ਉਹਦੀ।
ਆਹ ਦੱਸ, ਇਹਦਾ ਦੱਸ।
ਇਹ ਤਾਂ ਸਿਰਾ, ਇਹ ਨਹੀਂ ਲੈ ਕੇ ਜਾਣਾ, ਇਹ ਤਾਂ ਸਿਰਾ।
ਹਾਂ ਹਾਂ, ਕਦੇ ਆਹ
ਇਹਨੂੰ ਫਿਰ ਜਦ ਆੜੀ ਪੈ ਗਈ ਫਿਰ ਤਾਂ ਪੱਟੇ ਚੱਕ ਤੇ।
ਇਹਦੇ ਤਾਂ ਬਾਈ ਇਹਦੀ ਵਾਰ ਨੂੰ ਤਾਂ ਜੱਗਾ ਕਹਿੰਦਾ ਆੜੀ ਪੈ ਗਈ ਤੀ, ਇਹਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਹੈਗੀ।
ਪਹਿਲੀ ਪਹਿਲੀ ਵਾਰ ਅਸੀਂ ਸੰਗਦੇ ਸੰਗਦੇ ਗਏ ਤੇ, ਪਹਿਲੀ ਵਾਰ 1-1.5 ਸਾਲ ਹੋ ਗਏ ਗਏ ਨੂੰ, ਜਦ ਪਤਾ ਨਹੀਂ ਦਾ
ਹੂੰ ਹੂੰ ਬਾਈ ਯਾਰੋ ਦੇਖੋ, ਅਸੀਂ ਗਏ ਐ, ਕੋਈ ਜਾਣ ਪਛਾਣ ਨਹੀਂ ਤੇ ਕਿਸੇ ਦੇ ਥਰੂ ਫੋਨ ਕਰਕੇ ਪਹੁੰਚ ਗਏ।
ਕੋਈ ਕੁਛ ਨਹੀਂ।
ਮਹਾਰਾਜ ਨੇ ਇਹ ਜੀ ਕਿਰਪਾ ਕਰੀ।
ਖੜਾ ਕੇ ਮੁੜੇ ਆਏ ਤੇ ਉਹੋ ਜਿਹਾ ਅਸੀਂ ਕਹਿ ਦਿੱਤਾ ਤੇ ਵੀ ਇੰਨੀ ਕੁ ਜਾਨ ਪਾ ਦੇ। ਹੁਣ ਪੈ ਗਈ ਜਾਣ ਪਛਾਣ ਜ਼ਿਆਦਾ, ਪਿਆਰ ਬਾਈ ਨਾਲ ਜ਼ਿਆਦਾ।
ਹੂੰ
ਹੁਣ ਕਹਿੰਦਾ ਟੈਂਕ ਬਣਾ ਕੇ ਦੇਣਾ, ਹੁਣ ਲਿਆ। ਹੁਣ ਦੇਖਦੇ ਕਿਆ ਕਰਦਾ, ਬਾਕੀ ਦੇਖਦੇ ਆ। ਪਹਿਲੀ ਜਾਂ 31 ਤਰੀਕ ਨੂੰ ਜਾਉਂਗੇ ਬਾਈ ਕੋਲ ਨੂੰ, ਤੇ ਇਹਦੀ ਵੀ ਆਪਾਂ ਹੁੱਡ ਪੁੱਛ ਕੇ ਆਉਣੀ ਕੱਲ੍ਹ ਨੂੰ ਕਰਾਲੀ, ਉੱਥੇ ਖੜਾ ਕੇ ਨਾ ਉਹਨੂੰ ਬੇਲੇ ਕਰਾਲੀ ਹੁੱਡ ਪੁੱਛ ਕੇ ਆਉਣੀ।
ਹੂੰ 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 ਜੱਗੇ ਬੂਟਾਂ ਦਾ ਫਾਇਦਾ ਬਾਈ।
ਬੂਟਾਂ ਦਾ ਤਾਂ ਫਾਇਦਾ ਜੇ ਪਹਿਲਾਂ ਹੁੱਡ ਲੱਗ ਗਈ ਇਹਦੀ, ਫਿਰ ਉਸ ਹਿਸਾਬ ਨਾਲ ਫਰੇਮਾਂ ਲੱਗ ਜੂਗੀਆਂ, ਉੱਚੇ ਨੀਵੇਂ ਜੇ ਰਹਿ ਗਈ ਮਾੜਾ ਮੋਟੀ।
ਹੈਂ, ਪੈਰ ਦਾ ਅੰਗੂਠਾ ਠੀਕ ਹੋ ਗਿਆ? ਲਾ ਦਾਂਗੇ ਤੁਹਾਡੇ ਯਾਰ, ਛੋਟੀ ਲਵਾਈ ਜਗੇ।
ਹਾਂ ਕਹਿ
ਵੀਰ ਕਈ ਕਮੈਂਟ ਕਰਦੇ ਆ, ਕਹਿੰਦੇ ਵੀ ਜਿਹੜੀ ਜ਼ਿਆਦਾ ਚੌੜੀ ਤੁਹਾਡਾ ਉਹਦਾ ਫਾਇਦਾ ਜੱਚਦੀ ਨਹੀਂ, ਪਰ ਉਹਦੇ ਸਮਾਨ ਨਹੀਂ ਰੱਖ ਹੁੰਦਾ ਨਾ ਕੋਈ।
ਹਾਂ ਛੋਟੀ ਨਹੀਂ, ਇਹਨੂੰ ਤਾਂ ਸਿੰਪਲ ਹੀ ਲਵਾਉਣੀ, ਚਿੱਟੇ ਰੰਗ ਦੀ ਜਿਹੜੀ ਨਿਊ ਹਾਲੈਂਡ ਲਵਾਉਂਦੀ ਹੈ
ਹਾਂ, ਉਹ ਨਾਲ ਨਹੀਂ ਆਉਂਦੀ।
ਨਾ, ਚਿੱਟੀ ਵੀ ਵਧੀਆ ਚੱਲ ਦੂਗੀ ਚਿੱਟੀ ਵੀ।
ਤੇ ਆ ਵੀ ਡੰਡੂ ਜਿਹੇ ਖੋਲਣੇ ਪੈਣੇ ਆ।
ਦੇਖਦੇ ਆ ਹੁਣ, ਕਰਦੇ ਆ ਹੁਣ ਟਰੈਕਟਰ ਮਾੜਾ ਜਿਹਾ ਲਾਉਣਾ, ਇਹਦੇ 'ਤੇ ਪੈਸੇ ਦਿਖਾਉਂਦੇ ਆ ਤੁਹਾਨੂੰ।
ਡੈਕ ਤਾਂ ਉਦਾਂ ਠੀਕ ਹੈ ਜੱਗੇ, ਇਹਦੇ ਟੇਪ ਖਰਾਬ ਹੈ।
ਇਹ ਡੈਕ ਠੀਕ ਆ, ਇਹਦੇ ਪਰ ਡੈਕੋਰੇਸ਼ਨ ਕਰ ਦੇਣੀ, ਡੈਕ ਨਵਾਂ ਲਾ ਦੇਣਾ।
ਡੈਕੋਰੇਸ਼ਨ ਕਰੀ ਵੀ ਬਾਈ ਵਧੀਆ ਲੱਗਦੀ, ਕਿਉਂਕਿ ਅੱਜ ਕੱਲ੍ਹ ਰਿਵਾਜ ਆ, ਸਮੇਂ ਦੇ ਨਾਲ ਹੀ ਚੱਲਣਾ ਪੈਂਦਾ ਏ।
ਹਾਂ ਫਰੇਮਾਂ ਫਰੂਮਾਂ ਲਵਾ ਦੇਣੀਆਂ ਹੁਣ।
ਹੂੰ
ਵਿੱਚ ਲੱਟਾਂ।
ਹਾਂ ਉਹ ਜਿਹੜੇ ਹਸ਼ਵੀਰ ਨੇ ਲਵਾਈਆਂ ਉਹੋ ਜਿਹੇ ਫਰੇਮਾਂ।
ਅੱਛਾ, ਉਦਾਂ ਫਰੇਮ ਤੇ ਬਣਾ ਲੈਣਾ।
ਹਾਂ ਪਿੱਛੇ ਬਾਬਾ ਦੀਪ ਸਿੰਘ ਦੀ ਫੋਟੋ ਬਣਾਉਣੀ
ਹੂੰ ਬਾਕੀ ਬਾਈ ਸਾਡੀ ਚੱਲਦੀ ਹਲੇ ਕਿਸਮਤ ਮਾੜੀ ਹੈ ਜੀ, ਜਿਹੜੀ ਵੀ ਚੀਜ਼ ਲਿਆਉਂਦੇ ਆ
ਬਾਕੀ
ਆ, ਖਰਾਬ ਹੀ ਨਿਕਲਦੀ ਆ।
ਉਹ ਖਰਾਬ ਹੋ ਕੇ ਹੀ ਚੱਲਦੀ,
ਬਾਕੀ ਦੇਖਦੇ ਆ ਹੁਣ
ਧੱਕਾ ਜ਼ਿਆਦਾ ਕਰਦੇ। ਉਹ ਅੱਜ ਪੂਰੀ ਫੋਰਮੈਂਤ ਨਾਲ
ਇਹਦਾ ਵੀ ਡੈਕ ਜਿਹਾ ਲੈ ਕੇ ਆਉਣਾ। ਮੈਂ ਨਹੀਂ ਤਾਂ ਹੈਗਾ, ਤੁਸੀਂ ਦੋਏ ਤੇ ਬਾਈ, ਮੈਂ ਤਾਂ ਗੋਹਾ ਚੱਕਦਾ ਜਾਨੂੰ ਮੈਂ ਆਇਆ, ਕਹਿੰਦੇ ਔਨ ਕਰ, ਮੈਂ ਔਨ ਕਰਿਆ, ਅੱਗ ਬਲ ਗਈ। ਠੀਕ ਹੈ
ਅੱਗ ਵੀ ਪੁੱਠੀ ਸਾਈਡ ਤੇ, ਇੱਕ ਤਾਂ ਹੇਠ ਤੇ ਵੱਲਦੀ, ਗੀਜ਼ਰ ਦੇ ਵਿੱਚ ਤੇ ਅੱਗ ਨਿਕਲੀ।
ਹਾਂ,
ਵਿੱਚ ਤਾਂ ਨਿਕਲੇ
ਜੱਗੇ ਦਾ ਪਾਪਾ ਡਰ ਗਿਆ ਜਰੇ ਕਰਤਾ ਕੰਮ ਉਹੀ, ਕਹਿੰਦਾ ਕਦੇ ਵੀ ਚੀਜ਼ ਲੈਣੀ ਆ ਬੰਦਾ ਉੱਥੇ ਲਿਆਓ, ਲਾ ਕੇ ਜਾਊਂਗਾ। ਜੱਗੇ ਗੱਲ ਠੀਕ ਹੈ ਤੇਰੇ ਬਾਪੂ ਦੀ, ਅਗਲੇ ਦੀ ਜ਼ਿੰਮੇਵਾਰੀ ਚੱਲਦਾ ਕਰਕੇ ਕਿ ਨਹੀਂ ਕੋਈ ਦਿੱਕਤ ਆ ਗਈ।
ਹਾਂ, ਜਾਂ ਇੰਨੇ ਪੈਸੇ ਲਾਉਣੇ ਅਗਲੇ ਨੂੰ ਨਾਲ ਲੈ ਕੇ ਆਵੇ
ਹੁਣ ਬਾਈ ਗੱਡੀ ਅਸੀਂ ਲੇਟ ਆਏ ਮੋਟਰ ਪਾ, ਹੁਣ ਜੱਗਾ ਜ਼ਿਆਦਾ ਨੂੰ ਟਰੈਕਟਰ ਦਾ ਬੈਂਪਰ ਲਾ ਕੇ ਬੈਗ ਲੈ ਜਾਵੇ
ਨਾ ਹੋ ਜਾਣੇ ਉੱਥੇ ਤੇ। ਹੁਣ ਤਾਂ ਜਗ੍ਹਾ ਦੇ ਪਾਸੇ ਜਗ੍ਹਾ ਪੱਧਰ ਕਰਤੀ
ਹੋਰ ਜਗ੍ਹਾ ਬਣ ਗਈ ਹੁਣ ਤਾਂ।
ਕਿ ਨਹੀਂ।
ਅੰਦਰ ਨੂੰ, ਪਹਿਲਾਂ ਨਹੀਂ ਸੀ, ਪਹਿਲਾਂ ਮਿੱਟੀ ਦਾ ਢੇਰ ਪਿਆ ਤਾਂ ਬੁਰੇ ਹਾਲ ਟੋਏ, ਹੁਣ ਬਣ ਗਈ ਐਨ।
ਲੈ ਬਾਈ ਚੱਲਦਾ ਜੱਗੇ ਬਾਈ ਦਾ ਸਾਰਾ ਕੁਛ। ਬਾਈ ਨੇ ਗੱਡੀ ਸਾਂਭ ਕੇ ਰੱਖੀ ਵੀ ਤੀ ਠੇਕੇਦਾਰ ਨੇ।
ਹੂੰ
ਠੇਕੇਦਾਰ ਦਾ ਬਾਈ ਸਾਡੇ ਦਾ ਕੰਮ ਹੈਗਾ ਉੱਥੇ ਰੇਤਾ, ਬਜਰੀ, ਮਿੱਟੀ, ਸੀਮੈਂਟ ਕਿ ਨਹੀਂ ਜੱਗੇ?
ਨੰਬਰ ਵੀ ਐਨ ਘੈਂਟ ਆ।
ਨੰਬਰ ਵੀ ਬਾਈ ਉਹ 92 ਹੀ ਲੈਂਦੇ ਆ। ਠੇਕੇਦਾਰ ਦਾ ਬਹੁਤ ਧੰਨਵਾਦ ਹੈ। ਠੇਕੇਦਾਰ ਤਾਂ ਸਾਨੂੰ ਸਾਲ ਦਾ ਕਹਿੰਦਾ ਗੱਡੀ ਆਹੀ ਲੈ ਕੇ ਜਾਓ, ਤੁਹਾਡੇ ਫੇਰ ਕੰਮ ਦੀ ਹੈ, ਹੈਂ ਕਿ ਨਹੀਂ?
ਹੂੰ ਹੂੰ
ਚਲੋ ਬਾਕੀ ਬਾਈ ਇਹੋ ਜਿਹੇ ਟਾਈਮ ਜਿਹਾ ਠੰਡ ਠੁੰਡ ਹੁੰਦੀ ਹੈ, ਕਿਤੇ ਜਾਣਾ ਰਿਸ਼ਤੇਦਾਰੀ ਮੈਂ ਜਾ ਹੋ ਜਾਂਦਾ। ਊਂ ਤਾਂ ਜੱਗੇ ਆਹੀ ਹੈ, ਚਾਰ ਜਾਣੇ
ਆ ਸਰਦਾ ਨਹੀਂ ਯਾਰ, ਚਾਹੀਦੀ ਚੀਜ਼ ਘਰ ਇਕੱਠੀ ਫੈਮਿਲੀ ਚਲੇ ਜਾਂਦੀ ਹੈ, ਮੀਂਹ ਤੇ ਠੰਡ ਤੇ ਬਚਾਅ ਹੋ ਜਾਂਦਾ।
ਇਕੱਠੇ ਚਲੇ ਜਾਂਦੇ, ਹੋਰ ਤਾਂ ਕੁਝ ਨਹੀਂ। ਹੂੰ
ਕਦੇ ਕਦੇ ਜਾਣਾ ਹੁੰਦਾ, ਇੱਥੇ ਕਿਹੜੇ ਰੋਜ਼ ਜਾਣਾ,
ਹੂੰ ਇਹ ਇੱਕ ਜ਼ਰੂਰੀ ਹੋ ਗਈ ਘਰ 'ਚ ਖੜਨੀ ਕਿ ਨਹੀਂ?
ਹੁਣ ਜ਼ਰੂਰੀ ਹੋ ਗਈ। ਹੂੰ
ਕਿਉਂਕਿ ਸਮਾਂ ਹੀ ਬਈ ਇਦਾਂ ਦਾ ਆ ਰਿਹਾ ਏ। ਜੱਗੇ ਆਏ ਯਾਰ ਛੋਟੀ ਵੀ ਲੈਣੀ ਦੀ।
ਉਧਰ ਕਿੱਥੇ ਗਏ ਲੰਗਰ ਚੌਂਕ ਗਏ ਤੇ ਪਾਣੀ ਲੈਣ।
ਹਾਂ, ਪਾਣੀ ਮਿਲਿਆ ਹੀ ਨਹੀਂ ਹੈਗਾ।
ਤੈਨੂੰ ਕੀ ਪਤਾ ਕਿਹੜਾ ਲਏ ਆ? ਜਿਹੜਾ ਜਹਾਜ਼ਾਂ 'ਚ ਪਾਣੀ ਪੈਂਦਾ ਉਹ ਲੈ ਕੇ ਆਏ ਸੀ।
ਹੋਰ ਆਟੋ ਲੈ ਕੇ ਆਏ।
ਹਾਂ, ਇਨਵੇਟਰ ਪਾਣੀ ਖਾ ਜਾਂਦਾ ਏ।
ਹੈ ਕਿਆ
ਉਹ ਵੀ ਚੀਜ਼ ਗਲਤ ਹੋ ਗਈ।
ਉਹ ਵੀ ਗਲਤ ਆ ਗਈ, ਇੱਕ ਚੀਜ਼ ਲਿਆਏ ਯਾਰ, ਰਹਿਣ ਦੇ ਹੁਣ। ਤੈਨੂੰ ਕਿਹਾ ਜਿਹੜੀ ਚੀਜ਼ ਲਿਆਉਂਦੇ ਗਲਤ ਆਉਂਦੀ, ਦੱਸੀ ਦਾ ਨਹੀਂ ਹੁੰਦਾ।
ਤੁਹਾਡੀ ਕਰਿਆ ਕੰਮ ਹੋਈ।
ਕਰਤਾ ਕੰਮ ਉਹੀ। ਬਾਈ ਆਹ ਦੇਖ ਲਓ, ਜੇ ਟਾਈਮ ਚੈੱਕ ਕਰੀ ਮਾੜਾ ਜਿਹਾ।
ਟਾਈਮ ਅੱਜ ਧੁੰਦ ਆ, ਕੱਲ ਨਹੀਂ ਦੀ ਹੈਗੀ।
ਧੁੰਦ ਨਾ ਕੱਲ ਵੀ ਆ ਗਈ ਦੀ ਬਾਈ।
ਕੱਲ ਆਪਾਂ ਆਏ ਹੈ ਨਹੀਂ ਦੀ, ਹਾਲ ਤਾਂ
ਨਾ,
ਕਿੰਨਾ ਬਾਈ?
6 ਵਜੇ ਆ, ਕੱਲ ਤਾਂ 7 ਵਜੇ ਵੀ ਨਹੀਂ ਸੀ।
ਕੱਲ 7 7:30 ਵਜੇ ਅਸੀਂ
ਪਰਸੋਂ ਆ ਗਈ ਦੀ।
ਪਰਸੋਂ ਬਹੁਤ ਸੀ।
ਹਾਂ,
ਸ਼੍ਰੀ ਫਤਿਹਗੜ੍ਹ ਸਾਹਿਬ ਤੇ ਆਏ ਆ ਬਾਈ, ਧੁੰਦ ਹੈ ਨਹੀਂ ਤੇ ਅੱਜ ਜਿਹੜੇ ਹਿਸਾਬ ਨਾਲ ਅੱਜ ਤਾਂ ਮੈਂ ਕਹਿੰਦਾ 12 ਵਜੇ ਦਿਖਣਾ ਹੀ ਨਹੀਂ ਕੁਝ ਜਗ੍ਹਾ ਰਾਤ ਨੂੰ ਕਿ
ਅੱਜ ਤਾਂ ਹੁਣੇ ਆ ਗਈ। ਲੈ ਹੁਣੇ ਨਹੀਂ ਦੇਖਣਾ ਅੱਧੇ ਘੰਟੇ ਤੱਕ ਇਹ।
ਹੁਣੇ ਦੇਖਣਾ।
ਨਹੀਂ।
ਆਪਾਂ ਰੋਡ ਦੇਖਣ ਤੇ ਹਟ ਗਿਆ।
ਆਹ ਦੇਖ ਲਓ ਬਾਈ ਤੁਸੀਂ, ਚਾਰੇ
6 ਵਜੇ ਆ ਨਾ ਹਾਲੇ।
ਹਾਂ, ਕੱਲ ਆਪਾਂ 7:30 ਆਏ ਆ, ਇਸ ਟਾਈਮ ਆਪਾਂ ਉੱਥੇ ਤੇ,
ਪਾਸੇ ਕੁਛ ਨਹੀਂ ਦਿਖਦਾ ਹੈਗਾ।
ਉੱਥੇ
ਪਰ ਧੁੰਦ ਨਹੀਂ ਦੀ ਹੈਗੀ, ਸਾਰੇ ਰਸਤੇ ਨਹੀਂ ਮਿਲੀ ਆਉਂਦੇ ਹੋਏ। ਅੱਜ ਦੇਖੀ, ਅੱਜ ਜਿਨ੍ਹਾਂ ਨੇ ਆਉਣਾ ਉਹ ਤੰਗ ਹੋਣਗੇ ਧੁੰਦ ਮਾ।
ਪਰ ਧੁੰਦ ਹੈ ਤਾਂ ਹੈਗੀ, ਬਹੁਤ ਹੈ ਜੱਗੇ ਬਾਈ।
ਧੁੰਦ ਦਾ ਨੁਕਸਾਨ
ਹਾਲੇ ਕਿਹੜਾ ਠੰਡ ਲੱਗਦੀ ਹੁਣ ਬਈ।
ਗੱਡੀ 'ਚ ਪਤਾ ਨਹੀਂ ਲੱਗਦਾ, ਮੋਟਰਸਾਈਕਲ 'ਤੇ ਬਹੁਤ ਠੰਡ ਹੈ।
ਮੋਟਰਸਾਈਕਲ ਪਤਾ ਬਹੁਤ।
ਜਿਹੜਾ ਬੰਦਾ ਆਉਂਦਾ ਉਹੀ ਜਾਣੇ, ਠੀਕ ਨਹੀਂ?
ਉਹ ਫਾਇਦਾ ਹੋ ਗਿਆ ਸੀ ਗੇਅਰ ਉੱਪਰ ਠੰਡ ਦੇ ਵਿੱਚ।
ਡਿਊਟੀ ਵਾਲੇ ਜਿਹੜੇ ਹੁਣ ਮੈਂ ਕਹਿੰਦਾ ਕਾਹਨੂੰ ਠੰਡ 'ਚ ਮਾਰਨਾ, ਕਹਿੰਦਾ ਜੀ ਮੇਰਾ ਨੱਕ ਚੱਲ ਪਿਆ, 2 ਮਹੀਨੇ ਬੰਦ ਹੋਣਾ ਏ। ਮੈਂ ਕਿਹਾ ਕੋਈ ਨਹੀਂ, ਗੱਡੀ ਉਹ ਕੱਢ ਲੈਂਦਾ ਏ। ਗੱਲ ਤਾਂ ਠੀਕ ਆ ਜੱਗੇ, ਨੱਕ ਦਾ ਇਲਾਜ ਹੈਗਾ ਕੋਈ?
ਹੋਰ ਨਾ
ਹੁਣ ਕੱਲ ਪੂਰੀ ਗੱਡੀ 'ਚ ਵੀ ਗਿਆ ਏ, ਗੱਡੀ 'ਚ ਵੀ ਕਹਿੰਦਾ ਮੈਨੂੰ ਠੰਡ ਲੱਗੇ, ਕਹਿੰਦਾ ਮੇਰਾ ਨੱਕ ਚੱਲ ਪੈਂਦਾ ਏ। ਤਾਂ ਮੈਂ ਕਿਹਾ ਚੱਲ ਮੇਰੀ ਜੈਕਟ ਪਾ ਲੈ, ਹੋ ਸਕਦਾ ਨਾ ਹਵਾ ਜਿਹਨੂੰ ਲੱਗ ਜਾਂਦੀ ਹੈ।
ਇਹ ਹੋ ਸਕਦਾ ਭਾਈ, ਸਾਨੂੰ ਕੋਈ ਪਰਵਾਹ ਨਹੀਂ, ਚਾਹੇ ਤੁਰ ਕੇ ਲੈ ਜਾ ਚਾਹੇ ਮੋਟਰਸਾਈਕਲ ਲੈ ਜਾ, ਆਲ ਰਾਊਂਡਰ ਆ।
ਜੱਗੇ ਯਾਦ ਆਉਂਦਾ ਇੱਕ ਪਾਪਾ ਠੰਡ 'ਚ ਜੌਂਡੀਅਰ ਲੈ ਕੇ ਆਏ ਸੀ।
ਹਾਂ, ਉਹ ਬਾਈ ਤੇ ਕੱਪੜਿਆਂ ਬਿਨਾਂ ਕਾਹਦਾ ਜੋਗੇ, ਟੀ-ਸ਼ਰਟ 'ਚ ਰਾਤ ਨੂੰ ਆਏ ਠੰਡ ਮਾ।
ਸਾਡਾ ਸਮਾਨ ਰਹਿ ਗਿਆ ਗੱਡੀ 'ਚ
ਟੀ-ਸ਼ਰਟ 'ਚ ਇਹਨੇ ਥੈਲਾ ਵੱਢ ਕੇ ਪਾ ਲਿਆ, ਮੈਂ ਥੈਲੇ ਪੈਂਟ ਥੈਲੇ ਲੱਤਾਂ 'ਚ ਪਾ ਲਏ ਥੈਲੇ, ਤੂੰ ਹੀ ਕੋ ਬੰਨ ਲਿਆ ਥੈਲਾ, ਫਿਰ ਕਿੱਥੇ ਠੰਡ ਲੱਗੇ ਬਾਈ।
ਹਾਂ ਹਾਂ। ਹੂੰ ਹੂੰ।
ਬਾਈ। ਥੈਲਾ ਕਟਿੰਗ ਕਰਕੇ ਪਾ ਤਾਂ ਲਿਆ, ਹਵਾ ਫੇਰ ਵੀ ਲੱਗਦੀ ਸੀ। ਰੱਬ ਰੱਬ ਕਰਦੇ ਮਸੀਓ ਘਰ ਪਹੁੰਚੇ ਬਾਈ।
ਢਾਬੇ 'ਤੇ ਚਲੇ ਗਏ, ਮੈਂ ਥੈਲਾ ਪਾਇਆ ਵਾ ਬਾਹਾਂ ਕੱਢ ਕੇ ਵਿੱਚ ਨੂੰ ਗਰਦਨ ਕੱਢੇ, ਬਾਈ ਡਰ ਗਿਆ, ਕਹਿੰਦਾ ਕਦੇ ਹੋਰੇ ਆ ਗਏ ਤਾਂ ਬਾਈ ਕਹਿੰਦਾ ਇਹ ਤਾਂ ਰੋਟੀ ਖਾਣ ਆਇਆ ਬਾਈ, ਠੰਡ ਲੱਗਦੀ ਕੱਪੜੇ ਨਹੀਂ।
ਚੋਰ ਆ ਕੇ ਲੁੱਟ ਲਿਆ। ਭੁੱਖੇ ਭਗਤ ਬਾਈ ਥੱਕੇ ਵੇ ਤੇ।
ਕੋਟੀਆਂ ਲੈ ਕੇ ਤੇ ਗੱਡੀ 'ਚ ਰਹਿ ਗਈਆਂ ਟਰੈਕਟਰ ਤੇ ਚੌਮਾ।
ਮਹੀਨਾ ਕਿਹੜਾ ਦਾ?
ਆਹੀ ਮਹੀਨੇ ਦੇ
ਜੌਂਡੀਅਰ ਲੈ ਕੇ ਆਇਆ ਸੀ ਨਵੰਬਰ 'ਚ, ਠੰਡ 'ਚ ਸ਼ੁਰੂ ਹੁੰਦੀ ਆ,
ਹਾਂ, ਨਵੰਬਰ ਚ ਹੋ ਜਾਂਦੀ ਠੰਡ,
ਰਾਤ ਨੂੰ
ਰਾਤ ਨੂੰ ਬਹੁਤ ਹੋ
ਰਾਤ ਨੂੰ
ਠੰਡ ਵੱਜ ਜਾਂਦੀ
ਜਾਂਦੀ,
ਹੋ ਜਾਂਦੀ ਆ।
ਐ।
ਹਾਂ,
ਰਾਤ ਨੂੰ ਹੋ ਜਾਂਦੀ, ਦਿਨ 'ਚ ਨਹੀਂ ਹੈਗੀ।
ਬਾਕੀ ਬਾਈ ਕਿਤੇ ਵੀ ਜਾਣਾ ਏ, ਆਪਣੇ ਕੱਪੜੇ ਨਾਲ ਲੈ ਜਾਓ, ਜਾਂ ਮੋਟਰਸਾਈਕਲ ਪਾਉਂਦੇ ਆ, ਟਰੈਕਟਰ ਪਾਉਂਦੇ, ਬਾਹਰ ਵੀ ਪਤਾ ਲੱਗਦਾ ਏ, ਪਾ ਕੇ ਹੀ ਜਾਵੇ।
ਬਾਅਦ 'ਚ ਪਤਾ ਲੱਗਦਾ, ਹਾਂ ਕੱਪੜੇ ਬਿਨਾਂ ਕਾਹਦੇ ਜੋਗੇ।
ਮੋਟਰਸਾਈਕਲ 'ਤੇ ਜਾਓ।
ਹਾਂ, ਕਿਉਂਕਿ ਬਾਈ ਦੁਪਹਿਰ ਨੂੰ ਬੇਸ਼ੱਕ ਗਰਮ ਹੋ ਜਾਂਦੀ, ਸ਼ਾਮ ਨੂੰ ਤਾਂ ਫਿਰ ਅੱਗ ਪੈਣ ਲੱਗ ਜਾਂਦੀ ਜਮੀ ਠੰਡ।
ਮੋਟਰਸਾਈਕਲ ਟਰੈਕਟਰ ਇਹਨਾਂ 'ਚ ਤਾਂ ਕੱਪੜੇ ਜ਼ਰੂਰੀ ਆ।
ਅੱਗ ਤੇ ਵੀ ਉੱਪਰ ਏ ਅੱਗ ਤਾਂ ਦੇਖ ਲਓ ਬਈ ਗਰਮੀ ਆ, ਠੰਡ ਮਾਰੇ ਲੈਂਦੀ ਆ, ਅੱਗ ਦਾ ਬਚਾਅ ਹੈਗਾ।
ਗੱਡੀ 'ਚ ਬਚਾਓ, ਮੋਟਰਸਾਈਕਲ ਟਰੈਕਟਰ ਪਤਾ ਕੱਪੜੇ ਲਾਜ਼ਮੀ ਚਾਹੀਦੇ ਆ।
ਹਲੇ ਗਰਮੀ ਬੰਦਾ ਸਹਿ ਲੈਂਦਾ, ਠੰਡ ਨਹੀਂ ਸਹਿ ਹੁੰਦੀ ਜੱਗੇ, ਠੰਡ ਤਾਂ ਫਿਰ ਕਈ ਬਿਮਾਰ ਹੋਰ ਸੁੰਨ ਹੋ ਜਾਂਦਾ।
ਹਾਂ, ਸੁੰਨ ਹੋ ਜਾਂਦਾ।
ਚੱਲੀਏ ਮੈਂ ਕਿਹਾ ਫਿਰ ਹਨੇਰਾ ਹੋ ਗਿਆ ਬਾਈ।
ਚੱਲ ਫਿਰ।
ਗਰਮੀ ਇਸ ਟਾਈਮ ਨਿਕਲੇ ਕਰਦੀ ਹੁੰਦੀ ਆਪਾਂ 6 ਵਜੇ।
ਹਾਂ
ਬਾਕੀ ਜੱਗੇ ਨੇ ਬਾਈ ਪਹੀ ਪੁਹੀ ਜੀ ਸਵਾਰਤੀ, ਇਹਦਾ ਨਕਸ਼ਾ ਇਹਦਾ ਬਾਪੂ ਪਾਸ ਕਰੂਗਾ। ਮੈਂ ਕਹਦਾ ਕੇ ਖਬਰ ਇਹਦੇ ਹੋਰੇ ਪਾਸੇ ਜਗਾ ਕੇ ਕਰਾਉਣੀ, ਭਰੋਸਾ ਕੋਈ ਨਹੀਂ ਹੈ।
ਸੈੱਟ ਆ ਕੰਮ
ਸੈੱਟ ਦੇਖੇ ਤਾਰੇ ਚੜ ਜੂਗੇ ਅੱਜ ਕਿ ਨਹੀਂ?
ਪੂਰੀ ਪਾਉਣੀ। ਅੱਜ ਨਹੀਂ ਕੁਝ ਵੀ ਦੇਖਣਾ, ਧੁੰਦੂ ਧਾਰ ਹੋਣਾ।
ਹਾਂ,
ਚੱਲ ਚੱਲ ਚੱਲ, ਮੈਂ ਦੁੱਧ ਵੀ ਪਾਉਣਾ ਹਲੇ।
ਪਿੱਛੇ ਦਾ ਘਰ ਫਿਰ।
ਲਿਆ ਸਹੀ ਤੂੰ।
ਲਓ ਜੀ ਬਾਈ, ਰਾਤ ਦਾ ਟਾਈਮ ਹੋ ਗਿਆ ਤੇ ਧੁੰਦ ਇੰਨੀ ਕੁ ਪੈ ਗਈ ਪੁੱਛੋ ਨਾ। ਜੇ ਕਿੰਨੀ ਕੁ ਧੁੰਦ ਪੈ ਗਈ ਬਾਹਰ?
ਬਹੁਤ।
ਸੌਂਦੀ ਕਾਹਤ ਨਹੀਂ ਹੈਗੀ ਤੂੰ? ਨੀਂਦ ਨਹੀਂ ਆਉਂਦੀ? ਆ ਡਾਊਨ ਡਾਊਨ ਨੀਂਦ ਆਉਂਦੀ ਹੈ? ਮਹਾਰਾਜ ਕਿਆ ਰਸੀ ਬਿਮਾਰ ਹੈ?
ਹਾਂਜੀ।
ਕਿੰਨਾ ਕੁ?
ਬਹੁਤ।
ਸਾਡਾ ਚੇਲਾ ਬਿਮਾਰ ਹੈ, ਕਹਿੰਦਾ ਹਾਂਜੀ ਬਹੁਤ ਬਿਮਾਰ। ਕੇਡੂ ਹੋ ਗਿਆ, ਕਲੇਡੂ ਹੋ ਗਿਆ, ਜਿੱਤ ਗਿਆ ਹੋ ਗਿਆ।
ਕਲੇਡੂ।
ਕਲੇਡੂ ਕਿਕਣਾ ਹੋ ਜਾਂਦਾ ਹੈ?
ਮੈਨੂੰ ਨਹੀਂ ਪਤਾ।
ਗੱਲ ਸੋਚੀ ਜਾਂਦੀ ਇੱਕ ਸਾਈਡ ਤੇ।
ਬਹੁਤ ਆ ਚੀਜ਼ ਸੁਝੀ।
ਹਾਂ, ਦਾਈ ਲੈ ਲਈ, ਨੀਂਦ ਆਉਂਦੀ ਹੈ। ਅਰੇ ਰੋਟੀ ਖਾ ਲਈ ਕਿ ਚੌਲ? ਚੌਲਾਂ ਦਾ ਵੈਰੀ ਹੈ ਬਾਈ ਇਹ। ਹਾਂ ਵੀ ਤਾਂ ਕਿਆ ਖਾਂਦਾ?
ਚੌਲ।
ਇਹ ਵੀ ਚੌਲਾਂ ਦੀ ਵੈਰੀ ਹੈ ਬਾਈ। ਦਹੀਂ ਕਾ ਮਿਲੇ ਕਿ ਸਬਜ਼ੀ ਗੱਲ?
ਦਹੀਂ ਕਰਤਾ ਦਾ ਵੀ ਤੁਸੀਂ ਦਾ ਵੀ ਉਹਦੇ ਨਾਲ ਖਾਦੇ ਆ।
ਕਾਹਦੇ ਗੱਲ?
ਚੌਲ।
ਦਹੀਂ ਗੱਲ ਬਾਈ ਮੈਂ ਕੋਈ ਦਹੀਂ ਗੱਲ ਨਹੀਂ ਖਾਦੇ, ਝੂਠ ਬੋਲਦੇ ਆ। ਮੈਂ ਤਾਂ ਪਾਣੀ ਗੱਲ ਲਾ ਕੇ ਖਾਦੇ ਆ। ਹਾਂ।
ਨਹੀਂ।
Jatt ਝੂਠ ਬੋਲਦਾ। ਲਓ ਬਾਈ, ਇੱਧਰ ਸਾਡਾ ਡੌਨ ਦਾ ਆ ਗਿਆ ਦੁੱਧ।
ਮੈਂ ਪਾਣੀ ਆ।
ਪਾਣੀ ਹੈ, ਦੁੱਧ ਨਹੀਂ ਪੀਂਦਾ। ਪੀ ਲਿਆ?
ਪੀ ਲਿਆ।
ਪੀਂਦੇ ਦੁੱਧ? ਤਕੜੀ ਹੈ, ਤਕੜੀ ਤੂੰ ਤਕੜੀ ਹੈ ਬਾਈ ਸਾਡੀ ਜਸ਼ਨ।
ਮੈਂ ਮੋਟੇ ਲੱਗਦੇ।
ਤੂੰ ਰੋਟੀ ਖਾਣੀ ਹੈ?
ਨਾ।
ਦੁੱਧ ਪੀਣਾ? ਫੁੱਲ ਹੈ? ਫੁੱਲ ਹੈ? ਠੀਕ ਹੈ, ਚਲ ਬਾਏ ਕਰ ਦੇ।
ਬਾਏ।
ਬਾਏ ਕਰ ਦੇ। ਚੰਗਾ ਬਾਈ, ਬਾਏ ਬਾਏ।